ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਚੜ੍ਹਦੀ ਕਲਾ ਟਾਈਮ ਟੀਵੀ, ਮੈਂ ਗੁਰਮੁਖ ਸਿੰਘ ਰੁਪਾਣਾ। ਅੱਜ ਗੱਲ ਕਰਾਂਗੇ ਜੰਮੂ ਕਸ਼ਮੀਰ, ਸ਼੍ਰੀਨਗਰ ਹੋਰ ਆਸ-ਪਾਸ ਇਲਾਕੇ ਦੇ ਸਿੱਖ ਭਾਈਚਾਰੇ ਦੀ। ਅਕਸਰ ਆਪਾਂ ਦੇਖਦੇ ਹਾਂ ਕਿ ਜਦੋਂ ਸਿੱਖ ਭਾਈਚਾਰੇ ਦੀ ਗੱਲ ਆਉਂਦੀ ਹੈ ਤਾਂ ਜੰਮੂ ਕਸ਼ਮੀਰ ਦੇ ਆਸ-ਪਾਸ ਵਸਦੇ ਜਿਹੜਾ ਸਿੱਖ ਭਾਈਚਾਰਾ, ਜਿਹੜੇ ਸਿੱਖ ਨੁਮਾਇੰਦੇ ਆ, ਸਿੱਖ ਆਗੂ ਆ, ਅਕਸਰ ਆਪਣੀਆਂ ਮੰਗਾਂ ਰੱਖਦੇ ਆ, ਪਰ ਉਹ ਮੰਗਾਂ ਕੇਂਦਰ ਸਰਕਾਰ ਜਾਂ ਇੱਥੋਂ ਦੀਆਂ ਸਰਕਾਰਾਂ ਹੱਲ ਨਹੀਂ ਕਰਦੀਆਂ। ਹਰ ਵਾਰ ਜਦੋਂ ਵੀ ਕੋਈ ਇਦਾਂ ਦੇ ਸਮਾਗਮ ਆਉਂਦੇ ਆ, ਇਦਾਂ ਦੇ ਪ੍ਰੋਗਰਾਮ ਆਉਂਦੇ ਨੇ, ਜਿਵੇਂ ਜੰਮੂ ਕਸ਼ਮੀਰ ਦੇ ਵਿੱਚ ਇੱਕ ਵੱਡਾ ਪ੍ਰੋਗਰਾਮ ਉਲੀਕਿਆ ਗਿਆ, ਇੱਥੇ ਮੁੱਖ ਮੰਤਰੀ ਪਹੁੰਚੇ, ਜੰਮੂ ਕਸ਼ਮੀਰ ਦੇ ਪਹੁੰਚੇ, ਪੰਜਾਬ ਦੇ ਪਹੁੰਚੇ, ਦਿੱਲੀ ਦੇ ਸਾਬਕਾ ਮੁੱਖ ਮੰਤਰੀ ਪਹੁੰਚੇ ਤੇ ਹੋਰ ਵੱਡੀ ਗਿਣਤੀ 'ਚ ਵਜ਼ਾਰਤ ਜਿਹੜੀ ਮੌਜੂਦਾ ਤੇ ਸਾਬਕਾ ਪਹੁੰਚੀ। ਅੱਜ ਫਿਰ ਮੰਗਾਂ ਰੱਖੀਆਂ ਨੇ, ਕੀ ਮੰਗਾਂ ਨੇ? ਸੋ ਸਿੱਖ ਭਾਈਚਾਰੇ ਨਾਲ ਸੰਬੰਧਿਤ, ਖਾਸ ਕਰਕੇ ਜੰਮੂ ਕਸ਼ਮੀਰ, ਸ਼੍ਰੀਨਗਰ ਤੇ ਹੋਰ ਆਸ-ਪਾਸ ਇਲਾਕੇ ਨਾਲ ਸੰਬੰਧਿਤ। ਸੋ ਸਾਡੇ ਨਾਲ ਸ਼੍ਰੀਨਗਰ ਤੋਂ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨੁਮਾਇੰਦੇ ਨੇ ਤੇ ਖਾਸ ਕਰਕੇ ਸਿੱਖਾਂ ਦੀਆਂ ਜਿਹੜੀਆਂ ਮੰਗਾਂ ਨੂੰ ਉਹ ਅਕਸਰ ਉਠਾਉਂਦੇ ਨੇ, ਸਾਡੇ ਨਾਲ ਮੌਜੂਦ ਨੇ ਸਰਦਾਰ ਅਰਵਿੰਦਰ ਸਿੰਘ ਜੀ। ਅਰਵਿੰਦਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਤੇ ਅਰਵਿੰਦਰ ਸਿੰਘ ਜੀ, ਖਾਸ ਕਰਕੇ ਸਿੱਖ ਭਾਈਚਾਰੇ ਨਾਲ ਸੰਬੰਧਿਤ ਜਦੋਂ ਗੱਲ ਸਿੱਖ ਭਾਈਚਾਰੇ ਜੰਮੂ ਕਸ਼ਮੀਰ ਦੀ ਹੁੰਦੀ ਆ ਤਾਂ ਦੇਖ ਰਹੇ ਹਾਂ ਕਿ ਬਹੁਤ ਦੇਰ ਤੋਂ ਮੰਗਾਂ ਨੇ ਲਟਕਦੀਆਂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤਾਂ ਵੀ ਕੀ ਹੁਣ ਤੱਕ ਲੱਗਦਾ ਤੁਹਾਨੂੰ ਕਿ ਜਿਹੜੀਆਂ ਮੰਗਾਂ ਨੇ ਕੇਂਦਰ ਸਰਕਾਰ ਨਾਲ ਸੰਬੰਧ ਰੱਖਦੀਆਂ ਨੇ, ਪੰਜਾਬ ਨਾਲ ਹੈ ਜਾਂ ਜੰਮੂ ਕਸ਼ਮੀਰ ਨਾਲ, ਸਰਕਾਰਾਂ ਨਾਲ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੇ ਤੇ ਮੈਂ ਗੁਰਦੁਆਰਾ ਪ੍ਰਬੰਧਕ ਕਮੇਟੀ ਅਲਾਇੰਸ ਕਸ਼ਮੀਰ ਦਾ ਜਿਹੜਾ ਹੈ, ਉਸ ਵੱਲੋਂ ਪੰਜਾਬ ਤੋਂ ਜਿਹੜੀਆਂ ਸਾਡੀਆਂ ਸੰਗਤਾਂ ਆਈਆਂ ਨੇ, ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਕਹਿੰਦੇ ਹਾਂ ਕਿ ਜਿਹੜੇ 350 ਸਾਲਾ ਸ਼ਤਾਬਦੀ ਦਿਵਸ ਗੁਰੂ ਤੇਗ ਬਹਾਦਰ ਸਾਹਿਬ ਨੌਵੇਂ ਗੁਰੂ ਨਾਨਕ ਦਾ ਅਸੀਂ ਮਨਾ ਰਹੇ ਹਾਂ। ਤੇ ਉਹ ਮਨਾਉਣ ਦਾ ਮਹੱਤਵ ਇਹ ਸੀ ਕਿ ਜਿਹੜੇ ਕਿਰਪਾ ਰਾਮ ਜੀ ਜਦੋਂ ਇੱਥੋਂ ਗਏ ਸੀ ਕਸ਼ਮੀਰ ਦੀ ਧਰਤੀ ਤੋਂ ਗੁਰੂ ਸਾਹਿਬ ਕੋਲ ਫਰਿਆਦ ਲੈ ਕੇ, ਤੇ ਉਹਨਾਂ ਨੇ ਫਰਿਆਦ ਰੱਖੀ ਸੀ ਕਿ ਸਾਡੇ ਤੇ ਬੜਾ ਜ਼ੁਲਮ ਤੇ ਜ਼ਬਰ ਹੋ ਰਿਹਾ ਹੈ। ਤੇ ਇਹ ਉਦੋਂ ਤੋਂ ਹੀ ਤੁਸੀਂ ਮੰਨ ਕੇ ਚੱਲੋ ਕਿ ਜ਼ੁਲਮ ਤੇ ਜ਼ਬਰ ਜਿਹੜਾ ਹੈ ਉਦੋਂ ਤੋਂ ਹੀ ਚੱਲ ਰਿਹਾ ਹੈ। ਤੇ ਉਦੋਂ ਜਦੋਂ ਉਹ ਮੰਗਾਂ ਲੈ ਕੇ ਗਏ ਸੀ ਗੁਰੂ ਸਾਹਿਬ, ਮੈਂ ਸੰਖੇਪ ਹੀ ਤੁਹਾਨੂੰ ਦੱਸ ਦਿਆਂ, ਗੁਰੂ ਸਾਹਿਬ ਨੇ ਉਹਨਾਂ ਦੀ ਬੇਨਤੀ ਪ੍ਰਵਾਨ ਕੀਤੀ ਤੇ ਸ਼ਹਾਦਤ ਦਿੱਤੀ। ਤੇ ਨਾਲ ਤਿੰਨ ਸਿੰਘਾਂ, ਭਾਈ ਦਿਆਲਾ ਜੀ, ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ ਨੇ ਵੀ ਸ਼ਹਾਦਤ ਦਿੱਤੀ। ਤੇ ਇਹ ਸਿਲਸਿਲਾ ਜਿਹੜਾ ਉਦੋਂ ਦਾ ਚੱਲਦਾ ਆ ਰਿਹਾ ਹੈ, ਉਹਦੀ ਸੇਹ ਕਿਤੇ ਨਾ ਕਿਤੇ ਅਜੇ ਤੱਕ ਵੀ ਸਾਨੂੰ ਕਿਤੇ ਨਾ ਕਿਤੇ ਨਜ਼ਰ ਆਉਂਦੀ ਹੈ। ਜਿਸ ਤਰ੍ਹਾਂ ਕਿ ਤੁਸੀਂ ਦੇਖਦੇ ਹੋ ਕਿ ਇੱਥੇ ਮਿਲਟੈਂਸੀ ਜਿਹੜੀ ਹੈ ਕਿ 1990-99 ਸਟਾਰਟ ਹੋ ਗਈ ਸੀ ਤੇ ਉਸ ਤੋਂ ਬਾਅਦ ਹੀ ਇਮੀਡੀਏਟ ਜਿਹੜਾ ਹੈ ਕਿ ਇੱਥੇ ਕਸ਼ਮੀਰੀ ਪੰਡਤਾਂ ਦਾ ਪਲਾਇਨ ਸਟਾਰਟ ਹੋ ਗਿਆ ਸੀ। ਤੇ ਖਾਲੀ ਕਸ਼ਮੀਰੀ ਪੰਡਤਾਂ ਦਾ ਪਲਾਇਨ ਨਹੀਂ ਹੋਇਆ, ਕਿਉਂਕਿ ਮਾਹੌਲ ਇਸ ਤਰ੍ਹਾਂ ਦਾ ਹੋ ਗਿਆ ਸੀ ਕਿ ਸਿੱਖਾਂ ਨੂੰ ਵੀ ਇੱਥੋਂ ਪਲਾਇਨ ਕਰਨਾ ਪਿਆ ਤੇ ਕੁਝ ਲੋਕਾਂ ਨੇ ਉਸ ਟਾਈਮ ਤੇ ਪਲਾਇਨ ਕੀਤਾ। ਤੇ ਲੇਕਿਨ ਉਸ ਤੋਂ ਬਾਅਦ ਜਿਹੜੇ ਮਾਹੌਲ ਬਣੇ, ਜਿਹੜਾ ਮਾਹੌਲ ਇੱਥੇ ਰਿਹਾ ਮਿਲਟੈਂਸੀ ਦਾ, ਉਸ ਵਿੱਚ ਸਿੱਖਾਂ ਦਾ ਇੱਥੇ ਰਹਿਣਾ ਬੜਾ ਮੁਸ਼ਕਿਲ ਹੋ ਗਿਆ ਸੀ, ਕਠਿਨ ਹੋ ਗਿਆ ਸੀ, ਕਿਉਂਕਿ ਇੱਥੇ ਦੀ ਡੈਮੋਗ੍ਰਾਫੀ ਦੇ ਹਿਸਾਬ ਨਾਲ ਜਿਹੜਾ ਇੱਥੇ ਹੈ ਨਾ, ਇੱਥੇ ਸਭ ਤੋਂ ਪ੍ਰਾਇਓਰਟੀ ਹੈ ਜੌਬਸ ਨੂੰ, ਕਿਉਂਕਿ ਇੱਥੇ ਐਗਰੀਕਲਚਰ ਉਨਾ ਹੈ ਨਹੀਂ, ਬਿਜ਼ਨਸ ਵੀ ਉਨਾ ਹੈ ਨਹੀਂ, ਖਾਲੀ ਇੱਕੋ ਬਿਜ਼ਨਸ ਹੈ ਟੂਰਿਜ਼ਮ ਦਾ, ਉਹ ਵੀ ਸਿੱਖ ਉਹਦੇ 'ਚ ਘੱਟ ਇਨਵੋਲਵ ਨੇ। ਤੇ ਸਾਡੇ ਲੋਕਾਂ ਦਾ ਜ਼ਿਆਦਾ ਸੀ ਕਿ ਜੌਬ ਓਰੀਐਂਟਡ ਸੀ, ਜੌਬ ਕਰਦੇ ਸੀ ਅਸੀਂ, ਸਰਕਾਰੀ ਅਦਾਰਿਆਂ ਦੇ ਵਿੱਚ। ਤੇ ਧੀਰੇ ਧੀਰੇ ਕੀ ਹੋਇਆ, ਜਦੋਂ ਮਾਹੌਲ ਖਰਾਬ ਹੋਣਾ ਲੱਗ ਗਿਆ ਤੇ ਸਾਡੇ ਨਾਲ ਕਿਤੇ ਨਾ ਕਿਤੇ ਡਿਸਕ੍ਰਿਮੀਨੇਸ਼ਨ ਸਟਾਰਟ ਹੋ ਗਿਆ। ਤੇ ਕਿਉਂਕਿ ਅਸੀਂ ਬਿਲਕੁਲ ਮਾਈਨੋਰਟੀ ਮਾਈਕਰੋਸਕੋਪਿਕ ਕਮਿਊਨਿਟੀ ਹੈ ਇੱਥੇ, ਤੇ ਸਾਡੀਆਂ ਮੰਗਾਂ ਉਸ ਤਰੀਕੇ ਨਾਲ ਕਦੀ ਵੀ ਸੁਣਵਾਈ ਨਾ ਤੇ ਸੈਂਟਰ ਦੀ ਸਰਕਾਰ ਨੇ ਕੀਤੀ ਹੈ ਤੇ ਨਾ ਹੀ ਕਦੀ ਸਟੇਟ ਦੀ।
ਜੋ ਤੁਸੀਂ ਮਿਲੀਟੈਂਸੀ ਦੀ ਗੱਲ ਕੀਤੀ ਹੈ ਕਿ 1993 ਦੇ ਵਿੱਚ ਜਦੋਂ ਮਿਲੀਟੈਂਸੀ ਸ਼ੁਰੂ ਹੋਈ ਹੈ, ਉਸ ਤੋਂ ਪਹਿਲਾਂ ਦੀਆਂ ਮੰਗਾਂ ਲਟਕ ਰਹੀਆਂ ਜਾਂ ਉਸ ਤੋਂ ਬਾਅਦ ਇਹ ਮੰਗਾਂ ਜਿਹੜੀ ਸ਼ੁਰੂ?
ਜੀ ਨਹੀਂ, ਕੁਝ ਮੰਗਾਂ ਉਸ ਤੋਂ ਪਹਿਲੇ ਦੀਆਂ ਵੀ ਸੀ ਤੇ ਲੇਕਿਨ ਜ਼ਿਆਦਾ ਜਿਹੜੀਆਂ ਮੰਗਾਂ ਸਾਡੀਆਂ, ਦੇਖੋ ਕੀ ਹੈ, ਅਸੀਂ ਕਸ਼ਮੀਰ ਦੇ ਰਹਿਣ ਵਾਸਾ, ਅਸੀਂ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਤੇ ਇੱਥੇ ਆਏ ਹਾਂ, ਅਸੀਂ ਉਦੋਂ ਦੇ ਇੱਥੇ ਰਹਿ ਰਹੇ ਹਾਂ ਤੇ ਮਤਲਬ ਕਿਸੇ ਜਗ੍ਹਾ ਨੂੰ ਛੱਡ ਕੇ ਜਾਣਾ ਬੜਾ ਔਖਾ ਹੁੰਦਾ ਹੈ। ਤੇ ਤੁਸੀਂ ਦੇਖੋ 47 ਜਿਹੜਾ ਅਸੀਂ ਸੰਤਾਪ ਹੰਡਿਆ, ਜਿਹੜਾ ਅਸੀਂ ਦੇਖਿਆ ਪਾਰਟੀਸ਼ਨ ਦੇ ਟਾਈਮ ਤੇ ਪੰਜਾਬ ਨੇ ਵੀ ਉਹ ਸੰਤਾਪ ਹੰਡਿਆ ਤੇ ਸੇਮ ਸਾਡੇ ਕਸ਼ਮੀਰ ਤੇ ਵੀ ਹਮਲਾ ਹੋਇਆ 47 ਦੇ ਅੰਦਰ। ਉਦੋਂ ਵੀ ਇਨਵੇਡਰ ਚੜ੍ਹ ਕੇ ਆਏ, ਇਹ ਮੁਜ਼ੱਫਰਾਬਾਦ ਵਾਲੀ ਰੋਡ ਤੋਂ ਇੱਧਰ ਆਏ ਤੇ ਉਸ ਟਾਈਮ ਤੇ ਵੀ ਸਾਡਾ ਕਾਫੀ ਨੁਕਸਾਨ ਹੋਇਆ, 47 ਦੇ ਵਿੱਚ ਹੋਇਆ। ਲੇਕਿਨ ਜਿਹੜਾ ਮੇਨ ਮਿਲਟੈਂਸੀ ਦੇ ਬਾਅਦ ਹੋਇਆ, ਸਾਡਾ ਰਹਿਣ ਲਾਇਕ ਮਾਹੌਲ ਨਹੀਂ ਰਿਹਾ। ਦੇਖੋ, ਸਾਨੂੰ ਪ੍ਰੋਬਲਮ ਖਾਲੀ ਰਹਿਣ 'ਚ ਇਹ ਨਹੀਂ ਸੀ ਕਿ ਸਾਡੇ ਕੋਲ ਘਰ ਨਹੀਂ ਸੀ, ਬਾਹਰ ਨਹੀਂ, ਸਾਡੇ ਕੋਲ ਸਾਰਾ ਕੁਝ ਸੀ, ਲੇਕਿਨ ਜਦ ਤੱਕ ਤੁਸੀਂ ਰੋਜ਼ਗਾਰ ਪ੍ਰੋਵਾਈਡ ਨਹੀਂ ਕਰੋਗੇ ਜਾਂ ਜਿਹੜੀ ਗਵਰਨਮੈਂਟ ਦੀਆਂ ਸਕੀਮਸ ਆਉਂਦੀ ਨੇ, ਜਦ ਤੱਕ ਉਸ 'ਚ ਸਾਡੀ ਸ਼ਮੂਲੀਅਤ ਨਹੀਂ ਹੋਏਗੀ, ਸਾਨੂੰ ਉਹਦਾ ਪਾਰਟ ਨਹੀਂ ਬਣਾਇਆ ਜਾਏਗਾ, ਤਦ ਤੱਕ ਰਹਿਣਾ ਬੜਾ ਮੁਸ਼ਕਲ ਹੁੰਦਾ। ਦੇਖੋ, ਸਾਡੇ ਬੱਚੇ ਹੁਣ ਕੀ ਕਰਦੇ ਨੇ, ਪੜ੍ਹਾਈਆਂ ਕਰਕੇ ਬਾਹਰ ਚਲੇ ਗਏ ਨੇ ਤੇ ਉਹਦਾ ਕਾਰਨ ਹੀ ਮੇਨ ਇਹ ਹੈ ਕਿ ਉਹਨਾਂ ਨੂੰ ਜੌਬਸ ਨਹੀਂ ਮਿਲ ਰਹੀ ਇੱਥੇ। ਤੇ ਉਸ ਤੋਂ
ਕੀ ਆਪਾਂ ਜੌਬਸ ਦੀ ਤੁਸੀਂ ਗੱਲ ਕਰ ਰਹੇ ਹੋ, ਕੀ ਆਪਾਂ ਇੱਥੋਂ ਦੇ ਜਿਹੜੇ ਸਰਕਾਰੀ ਨੌਕਰੀਆਂ ਨੇ, ਜੌਬਸ, ਕੀ ਉਹਦੇ ਚ ਆਪਾਂ ਮੈਂ ਇੱਥੋਂ ਰਿਜ਼ਰਵੇਸ਼ਨ ਮੰਗ ਰਹੇ ਹਾਂ?
ਜੀ ਜੀ ਦੇਖੋ, ਹਾਂ, ਉਹਦੇ 'ਚ ਇਸ ਤਰ੍ਹਾਂ ਹੈ ਕਿ ਬਾਕੀ ਜਿਸ ਤਰ੍ਹਾਂ ਖਾਲੀ ਇੱਥੇ ਮੁਸਲਿਮ ਕਮਿਊਨਿਟੀ ਜਿਹੜੀ ਹੈ ਮੈਜੋਰਟੀ 'ਚ, ਬਾਕੀ ਸ਼ੀਆ ਕਮਿਊਨਿਟੀ ਨੂੰ ਇੱਥੇ ਮਾਈਨੋਰਟੀ 'ਚ ਕੰਸੀਡਰ ਕੀਤਾ ਜਾਂਦਾ ਹੈ, ਸਿੱਖ ਕਮਿਊਨਿਟੀ ਵੀ ਮਾਈਨੋਰਟੀ 'ਚ, ਬੌਧ ਵੀ ਮਾਈਨੋਰਟੀਜ਼ ਨੇ ਤੇ ਬਾਕੀ ਕਮਿਊਨਿਟੀ ਹੋਰ ਵੀ ਮਾਈਨੋਰਟੀਜ਼ ਨੇ। ਤੇ ਲੇਕਿਨ ਬਾਕੀ ਮਾਈਨੋਰਟੀਜ਼ ਨੂੰ ਇਹਨਾਂ ਨੇ ਇੱਥੇ ਸਪੈਸ਼ਲ ਸਟੇਟਸ ਦਿੱਤਾ ਹੋਇਆ ਹੈ, ਰਿਜ਼ਰਵੇਸ਼ਨ ਦਿੱਤੀ ਹੋਈ ਹੈਗੀ ਹੈ, ਲੇਕਿਨ ਸਾਨੂੰ ਕੋਈ ਇਸ ਤਰ੍ਹਾਂ ਦੀ ਕੋਈ ਰਿਜ਼ਰਵੇਸ਼ਨ ਸਰਕਾਰ ਵੱਲੋਂ ਅੱਜ ਤੱਕ ਕਦੀ ਨਾ ਦਿੱਤੀ।
ਨਹੀਂ ਨਹੀਂ, ਸਿੱਖ ਕਮਿਊਨਿਟੀ ਤਾਂ ਮਾਈਨੋਰਟੀ ਹੈ ਨਾ ਇੱਥੇ। ਹਾਂ, ਤੇ ਦੂਜੀਆਂ ਜਿਹੜੇ ਕਮਿਊਨਿਟੀਆਂ ਉਹਨਾਂ ਰਿਜ਼ਰਵੇਸ਼ਨ ਚ ਹੈ,
ਹਾਂ, ਉਹਨਾਂ ਨੂੰ ਰਿਜ਼ਰਵੇਸ਼ਨ ਮਿਲੀ ਹੋਈ ਹੈ, ਬੌਧ ਨੂੰ ਮਿਲੀ ਹੋਈ ਹੈ। ਇੱਥੇ ਗੁੱਜਰ ਕਮਿਊਨਿਟੀ ਹੈ, ਪਿੱਛੇ ਇਹਨਾਂ ਨੇ ਲਾਸਟ ਈਅਰ ਹੀ ਇੱਕ ਅਨਾਉਂਸ ਕੀਤੀ ਹੈ ਪਹਾੜੀ ਲੈਂਗੁਏਜ, ਜਿਹੜੇ ਪਹਾੜੀ ਸਪੀਕਿੰਗ ਪੀਪਲ ਨੇ ਉਹਨਾਂ ਵਾਸਤੇ ਇੱਕ ਸਪੈਸ਼ਲ ਇਹਨਾਂ ਨੇ ਰਿਜ਼ਰਵੇਸ਼ਨ ਨਵੀਂ ਲਾਗੂ ਕੀਤੀ ਹੈ। ਉਹਦੇ ਚ ਹਾਲਾਂਕਿ ਅਸੀਂ ਲੋਕ ਵੀ ਆਉਂਦੇ ਹਾਂ, ਕਿਉਂਕਿ ਸਾਡੀ ਪੰਜਾਬੀ ਜਿਹੜੀ ਹੈ ਨਾ, ਸਾਡੀ ਮਾਂ ਬੋਲੀ ਪੰਜਾਬ ਦੀ ਬੋਲੀ ਨਾਲੋਂ ਥੋੜੀ ਵੱਖਰੀ ਹੈ, ਸਾਡੇ ਪੰਜਾਬੀ ਟੱਚ ਆਉਂਦਾ ਹੈ ਤੇ ਅਸੀਂ ਵੀ ਪਹਾੜੀ ਸਪੀਕਿੰਗ ਹੀ, ਲੇਕਿਨ ਸਾਨੂੰ ਉਸ ਦਾਇਰੇ ਦੇ ਅੰਦਰ ਇਹਨਾਂ ਨੇ ਕੰਸੀਡਰ ਨਹੀਂ ਕੀਤਾ। ਤੇ ਇੱਕ ਤੇ ਉਹ ਮਸਲਾ ਸੀ। ਦੂਜਾ ਕੀ ਸੀ, ਮਾਈਨੋਰਟੀ ਸਟੇਟਸ ਮਿਲ ਗਿਆ, ਚਲੋ ਮਾਈਨੋਰਟੀ 'ਚ ਉੱਥੇ ਰਹਿੰਦੇ ਰਹੇ, ਉਹਨਾਂ ਨੂੰ ਬੈਨੀਫਿਟਸ ਮਿਲੇ, ਰਿਲੀਫ ਮਿਲਿਆ, ਸਭ ਪੰਡਤਾਂ ਨੂੰ ਮਿਲਿਆ, ਜਿਹੜੇ ਇਨੀਸ਼ੀਅਲੀ ਸਰਦਾਰ ਫੈਮਿਲੀ ਹੈਗੇ ਉਹਨਾਂ ਨੂੰ ਮਿਲਿਆ। ਲੇਕਿਨ ਗਵਰਨਮੈਂਟ ਨੇ ਇੱਕ SRO 425 ਹੈਗਾ ਗਵਰਨਮੈਂਟ ਦਾ, ਉਹਦੇ 'ਚ ਕੀ ਹੈ ਕਿ ਉਹਦੇ 'ਚ ਜਿਹੜੇ ਨਾਨ ਮਾਈਗ੍ਰੈਂਟ ਕਸ਼ਮੀਰੀ ਪੰਡਤਸ ਕਿ ਜਿਹੜੇ ਇੱਥੋਂ ਪਲਾਇਨ ਨਹੀਂ ਕਰਕੇ ਗਏ, ਉਹ ਚੰਦ ਹੀ ਫੈਮਲੀਆਂ ਨੇ, ਜ਼ਿਆਦਾ ਨਹੀਂ ਹੈਗੀਆਂ, ਤੇ ਉਹਨਾਂ ਨੂੰ ਉਹਨਾਂ ਨੇ ਉਹ ਸਪੈਸ਼ਲ ਦਿੱਤਾ ਕਿ ਜਿਹੜੇ ਨਾਨ ਮਾਈਗ੍ਰੈਂਟਸ ਨੇ ਉਹਨਾਂ ਨੂੰ ਉਸ ਸਪੈਸ਼ਲ ਪੈਕੇਜ ਦੇ ਤਹਿਤ ਨੌਕਰੀਆਂ ਵੀ ਦਿੱਤੀ ਜਾਣਗੀਆਂ, ਰਿਜ਼ਰਵੇਸ਼ਨ ਦਿੱਤੀ ਜਾਏਗੀ। ਉਹ SRO 425 ਹੈ ਜਿਹੜਾ ਕਿ ਲਾਗੂ ਹੁੰਦਾ ਤੇ ਅਸੀਂ ਸਾਡੇ ਤੇ ਉਹ ਲਾਗੂ ਨਹੀਂ ਹੋਇਆ।
ਪਰ ਉਹ ਸਿੱਖ ਕਮਿਊਨਿਟੀ ਲਾਗੂ ਨਹੀਂ ਹੁੰਦਾ।
ਤੇ ਸਾਡੀ ਉਹੀ ਉਹ ਮੰਗ ਸੀ। ਦੇਖੋ, ਅਸੀਂ ਕਿਸੇ ਦੇ ਖਿਲਾਫ ਨਹੀਂ ਆ, ਜਿੱਥੇ ਉਹਨਾਂ ਨੇ ਵੀ ਬੜਾ ਟਰਮੋਇਲ ਆਇਆ, ਉਹ ਬੜੀ ਦਿੱਕਤਾਂ ਦਾ ਪਰੇਸ਼ਾਨੀ ਪੰਡਿਤ ਕਮਿਊਨਿਟੀ ਨੇ ਵੀ ਕੀਤੀ ਹੈ, ਕਿਉਂਕਿ ਪਲਾਇਨ ਉਹਨਾਂ ਨੇ ਵੀ ਕੀਤਾ, ਤੇ ਅਸੀਂ ਉਹਨਾਂ ਦੇ ਖਿਲਾਫ ਨਹੀਂ ਆ, ਉਹ ਵੀ ਸਾਡੇ ਨਾਲ ਨੇ। ਅਸੀਂ ਇਹ ਨਹੀਂ ਕਹਿੰਦੇ ਕਿ ਉਹਨਾਂ ਨੂੰ ਕਿਉਂ ਦਿੱਤਾ ਹੈ, ਅਸੀਂ ਉਹਨਾਂ ਨੂੰ ਵੀ ਦਿਓ, ਲੇਕਿਨ ਜਿਹੜੀ ਸਿੱਖ ਕਮਿਊਨਿਟੀ ਇੱਥੇ ਐਸੇ ਮਾਹੌਲ ਦੇ ਅੰਦਰ ਰਹੀ ਹੈ ਜਿੱਥੇ ਕਿ ਇੰਨਾ ਡਰ ਦਾ ਮਾਹੌਲ ਹੁੰਦਾ ਸੀ, ਕਰਫਿਊ ਹੁੰਦਾ ਸੀ, ਫਾਇਰਿੰਗ ਹੁੰਦੀ ਸੀ, ਜਲੂਸ ਨਿਕਲਦੇ ਸੀ, ਬਾਹਰ ਨਿਕਲਣਾ ਸਾਡਾ ਬੜਾ ਮੁਸ਼ਕਿਲ ਹੁੰਦਾ ਸੀ, ਬੱਚੇ ਸਹਿਮ ਜਾਂਦੇ ਸੀ ਸਾਡੇ, ਸਾਡੀ ਬੱਚੀਆਂ ਦਾ ਬਾਹਰ ਨਿਕਲਣਾ ਬੜਾ ਮੁਸ਼ਕਿਲ ਸੀ, ਕਿਉਂਕਿ ਹਾਲਾਤ ਬਹੁਤ ਗੰਭੀਰ ਸੀ, ਪ੍ਰੋਟੈਸਟ ਬੜੇ ਹੁੰਦੇ ਸੀ, ਸਟੋਨ ਪੈਲਟਿੰਗ ਹੁੰਦੀ ਸੀ। ਉਸ ਮਾਹੌਲ ਦੇ ਅੰਦਰ ਰਹਿਣਾ ਬੜਾ ਮੁਸ਼ਕਿਲ ਸੀ।
ਹੁਣ ਜਿਹੜੀਆਂ ਮੁੱਖ ਮੰਗਾਂ ਤੁਸੀਂ ਆਪਾਂ ਗੱਲ ਕਰਦੇ ਆ, ਤਾਂ ਹੁਣ ਮੇਨ ਦੋ ਚਾਰ ਮੰਗਾਂ ਤੁਹਾਡੀਆਂ ਕਿਹੜੀਆਂ ਕਿ ਜਿਹੜੀਆਂ ਸਾਡੇ?
ਸਾਡਾ ਇੱਕ ਤੇ ਸਾਨੂੰ ਜਿਹੜੇ ਸਾਡੇ ਬੱਚੇ ਕੁਝ ਬਿਜ਼ਨਸ ਕਰਨਾ ਚਾਹੁੰਦੇ ਨੇ, ਉਹਨਾਂ ਵਾਸਤੇ ਇੱਕ ਇਕਨੋਮਿਕ ਪੈਕੇਜ ਦਿੱਤਾ ਜਾਏ ਤਾਂ ਕਿ ਅਸੀਂ ਇੱਥੇ ਅੱਗੇ ਲੌਂਗ ਰਨ ਲਈ ਸਰਵਾਈਵ ਕਰ ਸਕੀਏ। ਦੂਜਾ, ਸਾਨੂੰ ਰਿਜ਼ਰਵੇਸ਼ਨ ਦਿੱਤੀ ਜਾਏ ਤਾਂ ਕਿ ਸਾਡੇ ਬੱਚੇ ਵੀ ਨੌਕਰੀਆਂ ਲੱਗ ਸਕਣ, ਇੱਥੇ ਨੌਕਰੀਆਂ ਵਿੱਚ ਕੰਮ ਕਰ ਸਕਣ, ਸਰਕਾਰੀ ਅਦਾਰਿਆਂ ਦੇ ਅੰਦਰ ਕੰਮ ਕਰ ਸਕਣ। ਇੱਕ ਤਾਂ ਸਾਡੀ ਤੀਜੀ ਮੰਗ ਜਿਹੜੀ ਅਸੀਂ ਕੱਲ੍ਹ ਵੀ ਰੱਖੀ ਸੀ ਮੁੱਖ ਮੰਤਰੀ ਸਾਹਿਬ ਸ੍ਰੀ ਭਗਵੰਤ ਜੀ ਮਾਨ ਸਾਹਿਬ ਸਾਹਮਣੇ ਕਿ ਸਾਡਾ ਇੱਕ ਗੁਰਦੁਆਰਾ ਸਾਹਿਬ ਹੈ ਮਟਨ ਸਾਹਿਬ, ਜਿੱਥੋਂ ਕਿ ਭਾਈ ਕਿਰਪਾ ਰਾਮ ਜੀ ਉਦੋਂ ਗਏ ਸੀ ਅਨੰਦਪੁਰ ਸਾਹਿਬ। ਉਹ ਮਟਨ ਜਿਹੜਾ ਸਥਾਨ ਹੈਗਾ, ਉੱਥੇ ਮੰਦਿਰ ਦੀ ਪ੍ਰੈਮਾਈਸਿਸ ਦੇ ਅੰਦਰ ਇੱਕ ਗੁਰਦੁਆਰਾ ਸਾਹਿਬ ਬਣਿਆ ਹੈ ਔਰ ਗੁਰਦੁਆਰਾ ਸਾਹਿਬ ਹਿਸਟੋਰੀਕਲ ਹੈ। ਉਹ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਦੇ ਟਾਈਮ ਤੇ, ਜਦੋਂ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਕਸ਼ਮੀਰ ਦੇ ਦੌਰੇ ਤੇ ਆਏ ਸੀ, ਤੇ ਉਹ ਉਸ ਨਾਲ ਰਿਲੇਟਡ ਗੁਰਦੁਆਰਾ ਹੈਗਾ। ਉੱਥੇ ਸਾਨੂੰ ਕੀ ਹੋਇਆ ਕਿ ਉਹਦੇ ਤੇ ਇਹਨਾਂ ਨੇ ਸਟੇ ਲਿਆਂਦਾ ਹੋਇਆ, ਸਾਨੂੰ ਕੋਈ ਵੀ ਕੰਸਟਰਕਸ਼ਨ ਦਾ ਕੰਮ ਉੱਥੇ ਨਹੀਂ ਕੀਤਾ ਜਾਂਦਾ। ਈਵਨ ਅਸੀਂ ਪੇਂਟਿੰਗ ਕਰਨੀ ਹੋਏ, ਕੋਈ ਬਿਜਲੀ ਦਾ ਕੰਮ ਕਰਾਉਣਾ ਹੋਏ, ਛੋਟੇ ਮੋਟੇ ਕੰਮ, ਸਾਨੂੰ ਉਹਦੀ ਪਰਮਿਸ਼ਨ ਵੀ ਨਹੀਂ ਦਿੱਤੀ ਜਾਂਦੀ। ਔਰ ਸਾਡੀ ਮੰਗ ਇਹੋ ਸੀ ਕਿ ਜਿੱਥੇ ਕਿ ਸਾਡੇ ਅੱਜ ਪੰਡਿਤ ਕਮਿਊਨਿਟੀ ਸਾਡੇ ਨਾਲ ਖੜੀ ਹੈ, ਉਹ ਕਹਿੰਦੇ ਨੇ ਕਿ ਗੁਰੂ ਤੇਗ ਬਹਾਦਰ ਦੀ ਸ਼ਹਾਦਤ ਤੇ ਸਾਡੇ ਵਾਸਤੇ ਹੋਈ ਹੈ ਤੇ ਇਹ ਤੇ ਅਸੀਂ ਮਨਾਉਂਦੇ ਹਾਂ, ਅਸੀਂ ਇਸ ਦੀ ਸ਼ਮੂਲੀਅਤ ਕਰਦੇ ਹਾਂ ਤੇ ਸਾਡੇ ਮਾਣ ਦੀ ਗੱਲ ਹੈ ਕਿ ਗੁਰੂ ਤੇਗ ਬਹਾਦਰ
ਵੈਸੇ ਤੁਹਾਨੂੰ ਸਰਕਾਰਾਂ ਜਿਹੜੀਆਂ ਮੰਗਾਂ, ਹੁਣ ਲੱਗਦਾ ਤੁਹਾਨੂੰ ਕਿ ਤੁਹਾਡੀਆਂ ਮੰਗਾਂ ਤੇ ਗੌਰ ਕੀਤਾ ਜਾ ਰਿਹਾ ਹੈ?
ਦੇਖੋ, ਹੁਣ ਅਸੀਂ ਕੱਲ੍ਹ ਇਸੇ ਕਰਕੇ ਪੰਜਾਬ ਦੀ ਆਲਮੋਸਟ ਸਾਰੀ ਕੈਬਨਿਟ ਸਾਡੇ ਕੋਲ ਇੱਥੇ ਆਈ ਸੀ। ਔਰ ਸਾਡਾ ਮੇਨ ਮਕਸਦ ਹੀ ਮੰਗਾਂ ਰੱਖਣ ਦਾ ਉਹਨਾਂ ਸਾਹਮਣੇ ਇਹ ਸੀ, ਕਿਉਂਕਿ ਕਿਤੇ ਨਾ ਕਿਤੇ ਅਸੀਂ ਪੰਜਾਬ ਨੂੰ ਆਪਣਾ ਪੇਕਾ ਹੀ ਮੰਨਦੇ ਹਾਂ ਕਿਤੇ, ਕਿਉਂਕਿ ਸਾਡੀਆਂ ਜੜ੍ਹਾਂ ਪੰਜਾਬ ਨਾਲ ਹੀ ਜੁੜੀ ਨੇ, ਕਿ ਅਸੀਂ ਇਹ ਸੋਚਿਆ ਕਿ ਹੋ ਸਕਦਾ ਇੱਥੋਂ ਦੀ ਮੌਜੂਦਾ ਸਰਕਾਰ ਜਾਂ ਬਾਕੀ ਸੈਂਟਰ ਦੀਆਂ ਸਰਕਾਰਾਂ ਸਾਡੀਆਂ ਆਵਾਜ਼ ਨਾ ਸੁਣਦੀਆਂ ਹੋਣ, ਲੇਕਿਨ ਪੰਜਾਬ ਦੀ ਸਰਕਾਰ ਦੀ ਆਵਾਜ਼ ਤੇ ਜ਼ਰੂਰ ਸੁਣਨਗੇ। ਇਸ ਕਰਕੇ ਅਸੀਂ ਉਹਨਾਂ ਸਾਹਮਣੇ ਇਹ ਮੰਗਾਂ ਰੱਖੀਆਂ ਨੇ ਕਿ ਸਾਡੀਆਂ ਇਹ ਕੋਈ ਚੰਦ ਹੀ ਮੰਗਾਂ ਨੇ, ਕੋਈ ਇਸ ਤਰ੍ਹਾਂ ਦੀ ਕੋਈ ਐਸੀ ਮੰਗ ਨਹੀਂ ਹੈਗੀ। ਅਸੀਂ ਬਾਕੀ ਕੋਈ ਉਹਨਾਂ ਕੋਲੋਂ ਐਸੀ ਚੀਜ਼ ਨਹੀਂ ਮੰਗ ਰਹੇ। ਨਾਰਮਲ ਗਵਰਨਮੈਂਟ ਸਕੀਮਸ ਦੇ ਅੰਦਰ ਹੀ ਇਕਨੋਮਿਕਲ ਪੈਕੇਜ ਆਉਂਦੇ ਨੇ। ਨਾਰਮਲ ਗਵਰਨਮੈਂਟ ਸਕੀਮ ਦੇ ਅੰਦਰ ਜਿਸ ਤਰ੍ਹਾਂ ਬਾਕੀਆਂ ਨੂੰ ਰਿਜ਼ਰਵੇਸ਼ਨ ਦਿੱਤੀ ਗਈ ਹੈ, ਸਾਨੂੰ ਵੀ ਰਿਜ਼ਰਵੇਸ਼ਨ ਦਿੱਤੀ ਜਾਏ ਤਾਂ ਕਿ ਅਸੀਂ ਵੀ ਇੱਥੇ ਭਾਈਚਾਰੇ ਨਾਲ, ਬਾਕੀ ਮੈਜੋਰਟੀ ਕਮਿਊਨਿਟੀ ਨਾਲ ਜਿਹੜੇ ਅਸੀਂ ਸਦੀਆਂ ਤੋਂ ਰਹਿ ਰਹੇ ਹਾਂ, ਅਸੀਂ ਅੱਗੇ ਵੀ ਰਹੀਏ, ਸਾਡੇ ਬੱਚੇ ਵੀ ਇੱਥੇ ਰਹਿਣ ਤੇ ਅਸੀਂ ਇਹ ਜਗ੍ਹਾ ਛੱਡ ਕੇ ਸਾਨੂੰ ਐਸਾ ਮੌਕਾ ਨਾ ਆਏ ਕਿ ਸਾਨੂੰ ਇਹ ਜਗ੍ਹਾ ਛੱਡਣੀ ਪਏ।
ਠੀਕ ਹੈ ਜੀ, ਇਹ ਤੁਸੀਂ ਮੰਗਾਂ ਬਾਰੇ ਜਾਣਕਾਰੀ ਦਿੱਤੀ। ਸੋ ਆਪਾਂ ਇਸ ਤੋਂ ਬਾਅਦ ਆਪਾਂ ਦੇਖਦੇ ਹਾਂ ਕਿ ਜਿਹੜੀਆਂ ਹੋਰ ਮੰਗਾਂ ਦੇ ਵਿੱਚ ਜਿਹੜੇ ਇੱਥੋਂ ਦੇ ਸੈਕਟਰੀ ਨੇ, ਸਕੱਤਰ ਨੇ ਜਿਹੜੇ ਗੁਰਦੁਆਰਾ ਸਾਹਿਬ ਕਮੇਟੀ ਦੇ, ਉਹਨਾਂ ਨੇ ਵੀ ਆਪਣੀਆਂ ਮੰਗਾਂ ਰੱਖੀਆਂ, ਉਹਨਾਂ ਨੇ ਕੀ ਕਿਹਾ, ਆਪਾਂ ਇੱਕ ਉਸ ਤੇ ਨਜ਼ਰ ਮਾਰ।
ਇੱਥੇ ਅਸੀਂ ਬੜੇ ਅਡੋਲ ਰਹੇ ਹਾਂ ਅਤੇ ਆਪਣੀ ਸਿੱਖੀ ਸਿਧਾਂਤਾਂ ਨੂੰ ਹਮੇਸ਼ਾ ਅਸੀਂ ਪਾਲਣਾ ਕੀਤੀ ਹੈ। ਲੇਕਿਨ ਕੁਝ ਮਸਲੇ ਸਾਨੂੰ, ਜਿਸ ਤਰ੍ਹਾਂ ਜਿੱਥੋਂ ਕਿ ਪੰਡਿਤ ਕਿਰਪਾ ਰਾਮ ਜਥਾ ਲੈ ਕੇ ਗਿਆ ਸੀ, ਮਟਨ ਗੁਰਦੁਆਰੇ ਦੀ ਮੈਂ ਗੱਲ ਕਰਾਂ, ਉੱਥੇ ਕੁਝ ਡਿਸਪਿਊਟ ਵੀ ਚੱਲ ਰਿਹਾ ਹੈ, ਜਿਹੜੀ ਕਿ ਉਹ ਜਿਹੜੇ ਸਾਡੇ ਹਨ ਉਹਨਾਂ ਨਾਲ ਕੋਰਟ ਕੇਸ ਵੀ ਚੱਲ ਰਿਹਾ ਹੈ। ਜਿਹੜੇ ਸਾਡੇ ਉੱਥੇ ਪੰਡਿਤ ਭਰਾ ਹਨ, ਅਸੀਂ ਉਹਨਾਂ ਨੂੰ ਕੋਈ 40-50 ਫੁੱਟ ਜ਼ਮੀਨ ਮੰਗ ਰਹੇ ਹਾਂ। ਅਸੀਂ ਚਾਹੁੰਦੇ ਹਾਂ ਕਿ ਤੁਸੀਂ ਇਸ ਵਿੱਚ ਇੰਟਰਵੀਨ ਕਰਕੇ, ਕਿਉਂਕਿ ਗੁਰੂ ਨਾਨਕ ਦੇਵ ਜੀ ਦਾ ਚਰਨ ਸਥਾਨ ਹੈ, ਸਾਰੀ ਜਿੰਨੀ ਵੀ ਕਸ਼ਮੀਰ ਦੀ ਸੰਗਤ ਹੈ ਉਹਨਾਂ ਦੀ ਆਵਾਜ਼ ਹੈ, ਕਿਉਂਕਿ ਇਹ ਗੱਲ ਅਸੀਂ ਸਾਡੇ ਬੜੀ ਦੇਰ ਤੋਂ ਸੁਪਰੀਮ ਕੋਰਟ ਤੇ ਵੀ ਪੈਂਡਿੰਗ ਹੈ ਅਤੇ ਸਟੇਟਸ ਕੋ ਮੇਨਟੇਨ ਹੈ। ਸੋ ਤੁਹਾਡੀ ਇੱਕ ਬਹੁਤ ਬੜੀ ਅਕਸਰੀਅਤ ਸੈਂਟਰ, ਸੋ ਬਹੁਤ ਵੱਡੀ ਅਕਸਰੀਅਤ, ਜਿੱਥੇ ਮੈਂਬਰ ਪਾਰਲੀਮੈਂਟਸ ਅਤੇ ਪੰਜਾਬ, ਜਿੱਥੋਂ ਪੰਜਾਬ ਦੀ ਆਵਾਜ਼ ਉੱਠਦੀ ਹੈ, ਉਸ ਦੀ ਆਵਾਜ਼ ਪੂਰੇ ਵਰਲਡ ਤੱਕ ਜਾਂਦੀ ਹੈ। ਤੇ ਅਸੀਂ ਚਾਹੁੰਦੇ ਹਾਂ ਕਿ ਸਾਡੀ ਕਸ਼ਮੀਰ ਦੇ ਸਿੱਖ ਦੀ ਆਵਾਜ਼, ਜਿਹੜੇ ਕਿ ਬਿਲਕੁਲ ਹੀ ਮਿਨੀ ਮਾਈਕਰੋਸਕੋਪਿਕ, ਮੈਂ ਤੁਹਾਨੂੰ ਦੱਸ ਦਿਆਂ, ਸਾਡਾ ਇੱਥੋਂ ਪਲਾਇਨ ਹੋਣਾ, ਜਿਹਨੂੰ ਕਹਿੰਦੇ ਹਨ ਸਲੋਲੀ ਮਾਈਗ੍ਰੇਸ਼ਨ ਸਟਾਰਟ ਹੋ ਗਈ ਹੈ, ਕਿਉਂਕਿ ਡਿਊ ਟੂ ਅਨਐਮਪਲੋਇਮੈਂਟ। ਅਸੀਂ ਚਾਹੁੰਦੇ ਹਾਂ ਜਿਸ ਤਰ੍ਹਾਂ ਕਿ ਸਾਡੇ ਪੰਡਿਤ ਭਰਾਵਾਂ ਲਈ, ਜਿਨ੍ਹਾਂ ਨੂੰ SRO 425 ਦੇ ਤਹਿਤ ਨਾਨ ਮਾਈਗ੍ਰੈਂਟ ਵਿੱਚ ਜਿਹੜੇ ਉਹ ਉੱਥੇ ਮਾਈਗ੍ਰੈਂਟ ਹੋਏ ਨੇ, ਉਹਨਾਂ ਨੂੰ ਇੱਥੇ ਲਿਆ ਕੇ ਨੌਕਰੀਆਂ ਦਿੱਤੀ ਜਾਂਦੀਆਂ ਹਨ PM package ਦੇ ਤਹਿਤ। ਅਸੀਂ ਚਾਹੁੰਦੇ ਹਾਂ ਕਿ ਅਸੀਂ ਉਹਨਾਂ ਦੇ ਖਿਲਾਫ ਨਹੀਂ, ਉਹ ਠੀਕ, ਉਹ ਵੀ ਸਾਡੇ ਭਰਾ ਹਨ, ਉਹਨਾਂ ਨੂੰ ਉਹਨਾਂ ਦਾ ਹੱਕ ਮਿਲਣਾ ਚਾਹੀਦਾ ਹੈ। ਜਿਸ ਤਰ੍ਹਾਂ ਕਿ ਰਿਜ਼ਰਵੇਸ਼ਨ ਪਹਾੜੀ ਲੈਂਗੁਏਜ ਉਹਨਾਂ ਨੂੰ ਉਹਨਾਂ ਤੇ ਲਾਗੂ ਕੀਤਾ, ਸਾਨੂੰ ਵੀ ਪਹਾੜੀ ਰਿਜ਼ਰਵੇਸ਼ਨ ਜਾਂ ਕੁਝ ਸਾਡੇ ਲਈ ਵੀ ਬੱਚਿਆਂ ਲਈ ਪੈਕੇਜ, ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਸਾਡਾ ਬਜ਼ੁਰਗ ਜਿਹੜਾ ਇੱਥੇ ਦਾ ਹਾਲਾਤ ਹਨ, ਉਹ ਨੌਕਰੀ ਪੇਸ਼ਾ ਹਨ ਅਤੇ ਜਿਹੜੇ ਨਵੀਂ ਪਨੀਰੀ ਉਹ ਪੜ੍ਹ ਲਿਖ ਕੇ ਜਾ ਰਹੀ ਹੈ ਬਾਹਰ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਇੱਥੋਂ ਸਾਡਾ ਪਲਾਇਨ ਰੁਕੇ ਅਤੇ ਅਸੀਂ ਆਪਣੀ ਸ਼ਾਨ ਬਾਨ ਤੇ ਸ਼ਾਨ ਨਾਲ ਅਸੀਂ ਆਪਣੇ ਇੱਥੇ ਵਸੀਏ। ਇਹ ਕੁਝ ਸਾਡੀਆਂ, ਫਿਰ ਬਾਅਦ ਵਿੱਚ ਅਸੀਂ ਚਾਹਾਂਗੇ ਕਿ ਤੁਹਾਡੇ ਨਾਲ ਇੱਕ ਮੀਟਿੰਗ ਵੀ ਕਰੀਏ, ਫਿਰ ਉਸ ਤੋਂ ਬਾਅਦ ਵਿਸਤਾਰ ਨਾਲ ਅਸੀਂ ਤੁਹਾਡੇ ਨਾਲ ਮਿਲਾਂਗੇ।
ਸੋ ਬਿਲਕੁਲ ਆਪਾਂ ਨੂੰ ਰਵਿੰਦਰ ਸਿੰਘ ਜੀ ਨੇ ਤੇ ਹਰਮੀਤ ਸਿੰਘ ਜੀ ਨੇ ਜਿਹੜੀਆਂ ਸਾਰਾ ਮੰਗਾਂ ਬਾਰੇ ਆਪਾਂ ਨੂੰ ਜਾਣੂ ਕਰਾਇਆ। ਸੋ ਅਸੀਂ ਉਮੀਦ ਕਰਦੇ ਹਾਂ ਕਿ ਇਹਨਾਂ ਦੀਆਂ ਸਿੱਖ ਭਾਈਚਾਰੇ ਜਿਹੜੀਆਂ ਮੰਗਾਂ ਨੇ, ਉਹ ਜ਼ਰੂਰ ਪੂਰੀਆਂ ਹੋਣ, ਤਾਂ ਕਿ ਇਹਨਾਂ ਦੇ ਜਿਹੜੇ ਹਾਲਾਤ ਇੱਥੋਂ ਦੇ ਜਿਹੜੇ ਸੁਧਰਨ, ਖਾਸ ਕਰਕੇ ਦੂਜੀਆਂ ਕਮਿਊਨਿਟੀਆਂ ਦੇ ਬਰਾਬਰ ਇਹਨਾਂ ਦੀ ਜਿਹੜੀ ਹੈ ਆਮਦ ਹੋਵੇ, ਜਾਂ ਇਹ ਵੀ ਉਮੀਦ ਕਰਦੇ ਨੇ ਕਿ ਸਾਡੀਆਂ ਮੰਗਾਂ ਸਰਕਾਰਾਂ ਜਿਹੜੀਆਂ ਮੰਨਦੀਆਂ ਰਹਿਣ। ਅੱਜ ਦੇ ਪ੍ਰੋਗਰਾਮ 'ਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield, for all your immigration family law needs. Call or scan QR code to contact us. Rodis Inc., Million Miles with Smile, or scan QR code to contact us. Taba Indian Cuisine, Tracy, find authentic Indian cuisine in Tracy or scan QR code to contact us. Simi Valley Family Dental Office or scan QR code to contact us.